ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਮੁਹੱਲਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਿਖੇ ਮੌਜੂਦ ਆ, ਜਿੱਥੇ ਕਿ ਹੁਣੇ-ਹੁਣੇ ਕੁਝ ਮਿੰਟ ਪਹਿਲਾਂ ਇੱਕ ਵੱਡੀ ਵਾਰਦਾਤ ਵਾਪਰੀ ਹੈ। ਹੁਸ਼ਿਆਰਪੁਰ ਦੇ ਵਿਚਕਾਰ ਦੋ ਧਿਰਾਂ ਦੇ ਵਿੱਚ ਕਿਸੇ ਮਾਮੂਲੀ ਗੱਲ ਨੂੰ ਲੈ ਕੇ, ਰੰਜਿਸ਼ ਨੂੰ ਲੈ ਕੇ ਗੋਲੀਆਂ ਚੱਲੀਆਂ ਨੇ, ਤਾਂ ਇੱਕ ਧਿਰ ਵੱਲੋਂ ਸਰਵਿਸ ਸਟੇਸ਼ਨ ਤੇ ਪਹੁੰਚ ਕੇ ਜਿਹੜੀਆਂ ਉਹ ਗੋਲੀਆਂ ਚਲਾਈਆਂ ਗਈਆਂ ਨੇ। ਜਾਣਕਾਰੀ ਮੁਤਾਬਕ ਜਿਹੜੇ ਮੌਕੇ ਤੇ ਮੌਜੂਦ ਪ੍ਰਤੱਖਦਰਸ਼ੀ ਨੇ, ਉਹਨਾਂ ਦੇ ਮੁਤਾਬਕ ਤਿੰਨ ਦੇ ਕਰੀਬ ਰਾਊਂਡ ਜਿਹੜੇ ਫਾਇਰ ਕੀਤੇ ਗਏ ਨੇ। ਉੱਥੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਦੋ ਰਾਊਂਡ ਫਾਇਰ ਕੀਤੇ ਗਏ ਨੇ, ਕਿਉਂਕਿ ਪੁਲਿਸ ਦੇ ਹੱਥ ਜਿਹੜੇ ਉਹ ਦੋ ਖੋਲ ਲੱਗੇ ਨੇ। ਤਸਵੀਰਾਂ ਤੁਹਾਡੇ ਨਾਲ ਅਸੀਂ ਉੱਥੋਂ ਦੀਆਂ ਸਾਂਝੀਆਂ ਕਰ ਰਹੇ ਹਾਂ ਉਸ ਵਰਕਸ਼ਾਪ ਸਟੇਸ਼ਨ ਦੀਆਂ, ਜਿੱਥੇ ਕਿ ਇਹ ਵਾਰਦਾਤ ਵਾਪਰੀ ਹੈ। ਤਾਂ ਮੌਕੇ ਤੇ ਥਾਣਾ ਮਾਡਲ ਟਾਊਨ ਦੇ ਐਸਐਚਓ ਗੁਰਸਾਹਿਬ ਸਿੰਘ ਵੀ ਜਿਹੜੇ ਮੌਕੇ ਤੇ ਪਹੁੰਚੇ ਹੋਏ ਨੇ, ਤੇ ਨੌਜਵਾਨ ਅਜੇ ਨਾਮਕ ਨੌਜਵਾਨ ਹੈ ਜਿਹੜਾ ਉਹ ਦੱਸਿਆ ਜਾ ਰਿਹਾ ਹੈ, ਜਿਸ ਦੇ ਉੱਤੇ ਇਹ ਗੋਲੀਆਂ ਚੱਲੀਆਂ ਨੇ। ਤਾਂ ਦੱਸਿਆ ਜਾ ਰਿਹਾ ਕਿ 15000 ਰੁਪਏ ਦੇ ਲੈਣ ਦੇਣ ਨੂੰ ਲੈ ਕੇ ਇਹ ਸਾਰੀ ਗੱਲਬਾਤ ਵਾਪਰੀ ਹੈ, ਤੇ ਹੁਸ਼ਿਆਰਪੁਰ ਦੀ ਇੱਕ ਨਜ਼ਦੀਕੀ ਪਿੰਡ ਦਾ ਦੱਸਿਆ ਜਾ ਰਿਹਾ ਹੈ ਜਿਹੜਾ ਇਹ ਹਮਲਾਵਰ ਹੈ, ਜਿਹੜਾ ਆਪਣੇ ਹੋਰਨਾਂ ਸਾਥੀਆਂ ਦੇ ਨਾਲ ਪਹੁੰਚਿਆ ਹੋਇਆ। ਤੇ ਦੱਸਿਆ ਜਾ ਰਿਹਾ ਕਿ 10 ਤੋਂ 12 ਦੇ ਕਰੀਬ ਨੌਜਵਾਨ ਹੈ ਜਿਹੜੇ ਉਹ ਮੌਕੇ ਤੇ ਪਹੁੰਚਦੇ ਨੇ, ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਜਿਹੜੇ ਉਹ ਗੋਲੀਆਂ ਚਲਾਈਆਂ ਜਾਂਦੀਆਂ ਨੇ। ਤਾਂ ਤਸਵੀਰਾਂ ਮੈਂ ਕੈਮਰਾ ਪਰਸਨ ਕਹਾਂਗਾ ਕਿ ਜ਼ੂਮ ਕਰਕੇ ਦਿਖਾ ਦੇਣ ਕਿ ਇੱਕ ਰਾਊਂਡ ਆ ਜਿਹੜਾ ਉਹ ਅੰਦਰ ਹੋਇਆ, ਤਸਵੀਰਾਂ ਦੇ ਵਿੱਚ ਤੁਸੀਂ ਉਹ ਵੇਖ ਸਕਦੇ ਹੋ। ਤਾਂ ਇਸ ਤੋਂ ਇਲਾਵਾ ਜਿਹੜਾ ਦੂਜਾ ਫਾਇਰ ਹੈ ਉਹ ਬਿਲਕੁਲ ਵਰਕਸ਼ਾਪ ਦੇ ਜਿਹੜਾ ਉਹ ਇਹ ਬਾਹਰ ਲੱਗਿਆ, ਉਹ ਵੀ ਤੁਹਾਨੂੰ ਅਸੀਂ ਇਹ ਤਸਵੀਰ ਦਿਖਾਵਾਂਗੇ ਜਿਹੜੀ ਇਹ ਦੂਜੀ ਗੋਲੀ ਲੱਗੀ ਹੈ, ਕਿਉਂਕਿ ਪ੍ਰਤੱਖਦਰਸ਼ੀਆਂ ਦੇ ਦੱਸਣ ਮੁਤਾਬਕ ਕਿ ਤਿੰਨ ਦੇ ਕਰੀਬ ਜਿਹੜੇ ਰਾਊਂਡ ਹੈ ਜਿਹੜੇ ਉਹ ਫਾਇਰ ਹੋਏ ਨੇ, ਤਾਂ ਦੂਜੀ ਗੋਲੀ ਜਿਹੜੀ ਇੱਕ ਇਹ ਲੱਗੀ ਹੋਈ ਹੈ। ਤਾਂ ਹੁਣ ਮੌਕੇ ਤੇ ਪੁਲਿਸ ਵੱਲੋਂ ਪਹੁੰਚ ਕੇ ਵੱਖ-ਵੱਖ ਪਹਿਲੂਆਂ ਨੂੰ ਆਧਾਰ ਬਣਾ ਕੇ ਮਾਮਲੇ ਦੀ ਜਿਹੜੀ ਪੜਤਾਲ ਉਹ ਸ਼ੁਰੂ ਕਰ ਦਿੱਤੀ ਗਈ ਹੈ, ਤੇ ਜਿਹੜੇ ਮੌਕੇ ਤੇ ਲੋਕ ਮੌਜੂਦ ਨੇ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਭਾਈ ਨਵਾਬ, ਮੈਂ ਐਮਸੀ ਹਾਂ, ਕੌਂਸਲਰ ਮੌਜੂਦਾ ਇੱਥੇ।
ਕਿਹੜੀ ਜਗ੍ਹਾ ਖੜੇ ਆਪਾਂ ਇਸ ਟਾਈਮ?
ਭਾਈ SS Sahibzada Ajit Singh Nagar, old Tanda road.
ਇਹ ਕੀ ਗੱਲਬਾਤ ਹੋਈ ਹੈ ਜੀ ਇੱਥੇ?
ਸਰ, ਸਾਨੂੰ ਪਤਾ ਲੱਗਾ ਇੱਥੇ ਤੇ ਮਹੱਲੇ 'ਚੋਂ ਦੱਸਿਆ ਕਿ ਇੱਦਾਂ ਦਾ ਗੋਲੀ ਚੱਲੀ ਹੈ ਇੱਥੇ। ਸੁਣਨ 'ਚ ਇਹ ਆ ਰਿਹਾ ਕਿ ਇੱਥੋਂ 10-12 ਮੁੰਡੇ ਆਏ, ਆ ਕੇ ਇੱਥੇ ਇਹਨਾਂ ਦੇ ਮੁੰਡਾ ਇੱਥੇ ਗੱਡੀ ਤੋਂ ਆ ਰਿਹਾ ਸੀ, ਇਹਦੇ ਨਾਲ ਗਾਲੀ ਗਲੋਚ ਹੋਏ ਆ ਤੇ ਇੱਥੇ ਗੋਲੀਆਂ ਚਲਾ ਕੇ ਤੇ ਇੱਧਰ ਨੂੰ ਨਿਕਲ ਗਏ ਆ।
ਤੇ ਕਿੰਨੇ ਕੁ ਜਾਣੇ ਸੀਗੇ ਜੀ, ਕੁਛ ਲੱਗਿਆ ਪਤਾ?
10 ਤੋਂ 12 ਦੱਸਦੇ ਆ ਜੀ।
ਅੱਛਾ ਜੀ, ਤੇ ਕਿੰਨੇ ਰਾਊਂਡ ਫਾਇਰ ਹੋਏ ਜੀ?
ਹਾਂ, 4 ਰਾਉਂਡ ਦੱਸਦੇ ਪਏ, 3 ਤੋਂ 4 ਰਾਉਂਡ ਦੱਸਦੇ ਪਏ।
ਫਾਇਰ ਹੋਏ ਜੀ।
ਹਾਂਜੀ, ਇੱਕ ਤਾਂ ਉਹ ਸਾਹਮਣੇ ਕੰਧ 'ਚ ਵੀ ਲੱਗਾ।
ਲੱਗੀ ਤਾਂ ਨਹੀਂ ਕਿਸੇ ਤੇ ਜੀ?
ਨਹੀਂ, ਬਚਾਅ ਹੋ ਗਿਆ ਕਹਿੰਦੇ।
ਕੁੱਲ ਕਿੰਨੇ ਜਾਣੇ ਸੀ ਉਹ?
10 ਤੋਂ 12 ਦੱਸਦੇ ਪਏ।
ਇਹ ਠੀਕ ਹੈ ਜੀ। ਤੇ ਹੋਰ ਵੀ ਖੰਡੇ ਖੁੰਡੇ ਸੀਗੇ ਦੱਸਿਆ ਜਾ ਰਿਹਾ?
ਕਹਿੰਦੇ ਸਾਰਿਆਂ ਕੋਲ ਹਥਿਆਰ ਸੀਗੇ।
ਅੱਛਾ ਜੀ, ਜਿਹੜਾ ਮੁੰਡੇ ਤੇ ਚਲਾਈਆਂ, ਮੁੰਡਾ ਇੱਥੇ ਹੀ ਆ ਜੀ ਉਹ?
ਇੱਕ ਹਾਂਜੀ, ਉਹ ਉੱਥੇ ਮੁੰਡਾ ਖੜਾ ਜੀ, ਕਿਉਂਕਿ ਉਹ ਉਹਨਾਂ ਦੀ ਐਕਟਿਵਾ ਇੱਕ ਰਹਿ ਗਈ ਇੱਥੇ, ਜਦੋਂ ਇਹ ਆਲੇ ਦੁਆਲੇ ਵਾਲੇ ਬੰਦੇ ਪੈ ਗਏ ਨਾ ਉਹਨਾਂ ਨੂੰ, ਤੇ ਉਹਨਾਂ ਦੀ ਐਕਟਿਵਾ ਇੱਥੇ ਰਹਿ ਗਈ ਇੱਕ।
ਤੇ ਜੀ, ਤੇ ਬਚਾ ਰਿਹਾ ਜੀ ਉੱਦਾਂ?
ਉੱਦਾਂ ਕਹਿੰਦੇ ਬਚਾਅ ਹੋ ਗਿਆ ਜੀ।
ਠੀਕ ਹੈ ਜੀ। ਕਿਆ ਨਾਮ ਹੈ ਤੁਹਾਡਾ?
ਅਜੇ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਨੀਲਕੰਠ ਮਹੱਲਾ ਜੀ, ਟਾਂਡਾ ਚੌਂਕ ਤੋਂ।
ਠੀਕ ਹੈ। ਕੀ ਗੱਲਬਾਤ, ਤੁਹਾਡੇ ਤੇ ਗੋਲੀਆਂ ਚੱਲੀਆਂ ਜੀ?
ਹਾਂਜੀ।
ਕੀ ਗੱਲਬਾਤ ਹੋਈ, ਕੌਣ ਸੀ, ਲੱਗਾ ਪਤਾ?
ਹਾਂਜੀ, ਹੈਪਾ ਆਇਆ ਜੀ ਡਿਵੀਡੇ ਹਰਿਆਣੇ ਦਾ।
ਤੇ ਕਾਰਨ ਕੀ ਰਿਹਾ ਚਲਾਉਣ ਦਾ?
ਕਾਰਨ ਇਹ ਜੀ, ਪੈਸੇ ਦਿੱਤੇ ਸੀ ਉਧਾਰੇ ਉਹਨੂੰ, ਤਾਂ ਪੈਸੇ ਮੰਗੇ ਤਾਂ ਇੱਕ ਦੋ ਵਾਰੀ ਇੱਦਾਂ ਹੀ ਫੋਨ ਕੀਤਾ, ਗੱਲ ਗੋਲਦਾ ਰਿਹਾ, ਮੁੜ ਕੇ ਕਹਿੰਦਾ ਮੈਂ ਉੱਥੇ ਆ ਕੇ ਤੁਹਾਡੇ ਨਾਲ ਗੱਲ ਕਰ ਲੂੰਗਾ, ਤੁਸੀਂ ਕਿੱਦਾਂ ਪੈਸੇ ਲੈ ਲੂੰਗੇ ਮੇਰੇ ਕੋਲੋਂ।
ਕਿੰਨੇ ਪੈਸੇ ਆ?
15,000 ਰੁਪਈਆ ਜੀ।
ਤੇ ਉਧਾਰਾ ਲਿਆ ਜੀ?
ਹਾਂਜੀ।
ਮਤਲਬ ਕਿ 15,000 ਕਰਕੇ ਗੋਲੀਆਂ ਚੱਲੀਆਂ ਜੀ?
ਹਾਂਜੀ।
ਠੀਕ ਆ। ਤੁਹਾਡੇ ਕੋਈ ਲੜਾਈ ਝਗੜਾ ਉਹਦੇ ਨਾਲ, ਕੋਈ ਰੰਜਿਸ਼ ਵਗੈਰਾ?
ਨਹੀਂ ਜੀ, ਬਸ ਪੈਸਿਆਂ ਦਾ ਹੀ ਆ ਜੀ।
ਕਿੰਨੇ ਜਾਣੇ ਸੀ ਕੁੱਲ ਬਾਈ ਉਹ?
12-13 ਜਣੇ ਸੀਗੇ ਜੀ ਹੁਣ।
ਤੇ ਹੋਰ ਵੀ ਹਥਿਆਰ ਸੀਗੇ ਉਹਨਾਂ ਦੇ ਕੋਲ?
ਹੋਰ ਵੀ ਸੀਗੇ, ਖੰਡੇ ਖੁੰਡੇ ਸੀਗੇ, ਉਹਨਾਂ ਨੇ ਉਹ ਨਹੀਂ ਕੱਢੇ, ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ ਪਰੇ ਜਾ ਕੇ ਜੀ।
ਅੱਛਾ ਜੀ, ਮੌਕੇ ਤੇ ਪੁਲਿਸ ਪਹੁੰਚ ਗਈ ਹੈ ਜੀ?
ਹਾਂਜੀ।
ਕੀ ਮੰਗ ਕਰਦੇ ਹੋ?
ਹੁਣ ਇਹੀ ਆ, ਹੁਣ ਪੁਲਿਸ ਦੇਖੂਗੀ ਸਰ।
ਸਰ, ਮੌਕੇ ਤੇ ਪਹੁੰਚੇ ਹੋ, ਕਿਹੜਾ ਮੁਹੱਲਾ ਤੇ ਕੀ ਇੱਥੇ ਗੱਲਬਾਤ ਹੋਈ ਹੈ ਜੀ?
ਇਹ ਟਾਂਡਾ ਚੌਂਕ ਦੇ ਨੇੜੇ ਨੋਨਾ ਕਾਰ ਵਾਸ਼ ਆ, ਉੱਥੇ ਇਨਸੀਡੈਂਟ ਹੋਇਆ। ਉਸ ਟਾਈਮ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਅਸੀਂ ਮੌਕੇ ਤੇ ਆਏ ਹਾਂ ਤੇ ਇੱਥੇ ਦੋ ਰਾਉਂਡ ਫਾਇਰ ਹੋਏ ਆ।
ਜੀ। ਜੀ।
ਵੱਜੇ ਤਾਂ ਨਹੀਂ ਕਿਸੇ ਨੂੰ, ਹਿੱਟ ਨਹੀਂ ਕੀਤੇ, ਬਟ ਖੋਲ ਸਾਨੂੰ ਮਿਲੇ ਆ।
ਜੀ।
ਅੱਗੇ ਦੀ ਇਨਵੈਸਟੀਗੇਸ਼ਨ ਜਾਰੀ ਆ।
ਖੋਲ ਪੁਲਿਸ ਦੇ ਹੱਥ ਲੱਗ ਗਏ ਆ ਜੀ?
ਹਾਂਜੀ, ਖੋਲ ਲੈ ਲੈਣੇ ਦੋ।
ਤੇ ਕੀ ਮੁੱਢਲੀ ਜਾਣਕਾਰੀ ਚ, ਕੀ ਜਾਂਚ ਚ ਪਤਾ ਲੱਗਿਆ ਜੀ ਕਿਉਂ ਇਹ ਵਾਰਦਾਤ?
ਮੁੱਢਲੀ ਜਾਂਚ 'ਚ ਇਹਨਾਂ ਦੇ ਰੰਜਿਸ਼, ਆਪਸੀ ਰੰਜਿਸ਼ ਸੀ ਦੋਨਾਂ ਪਾਰਟੀਆਂ ਦੀ।
ਠੀਕ ਹੈ ਜੀ, ਪੈਸੇ ਤੇ ਲੈਣ ਦੇਣ ਲੱਗੇ?
ਪੈਸੇ ਦਾ ਲੈਣ ਦੇਣ ਸੀਗਾ ਕੋਈ ਇਹਨਾਂ ਦੇ ਕਹਿਣ ਮੁਤਾਬਕ।
ਠੀਕ ਹੈ ਜੀ।
ਬਟ ਇਹਨਾਂ ਦੇ ਪਹਿਲਾਂ ਫਰੈਂਡ ਸਰਕਲ ਸੀਗਾ, ਇੱਕ ਦੂਜੇ ਨਾਲ ਫਰੈਂਡ ਸੀਗੇ ਦੋਨੇ ਹੀ।
ਜੀ।
ਉਹ ਤੋਂ ਬਾਅਦ ਹੁਣ ਇਹਨਾਂ ਦੀ ਕੋਈ ਅਣਬਣ ਸੀਗੀ ਤੇ ਉਸ ਤੋਂ ਬਾਅਦ ਇਹ ਗੋਲੀ ਚੱਲ ਗਈ।
ਠੀਕ ਹੈ ਜੀ, ਤੇ ਇਹ ਕੋਈ ਮੌਕੇ ਤੇ ਜਿਹੜੇ ਹਮਲਾਵਰ ਸੀ ਉਹਨਾਂ ਦਾ ਵਾਹਨ ਵੀ ਰਿਹਾ ਜੀ ਕੋਈ ਇੱਥੇ?
ਮੌਕੇ ਤੇ ਇੱਕ ਐਕਟਿਵਾ ਆਇਆ, ਉਹ ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਦੀ ਆ।
ਜੀ।
ਇਹਦਾ ਨੰਬਰ ਪਲੇਟ ਤਾਂ ਹੈ ਨਹੀਂ ਕੋਈ, ਅਸੀਂ ਵੈਰੀਫਾਈ ਕਰ ਰਹੇ ਹਾਂ ਇਹਦਾ ਇੰਜਨ ਨੰਬਰ, ਚੈਸੀ ਨੰਬਰ ਲੈ ਕੇ ਕਿਹਦੀ ਹੈ ਤੇ ਕੀ ਚੱਲ ਰਿਹਾ।
ਠੀਕ ਹੈ ਜੀ, ਪਰਚਾ ਕੀਤਾ ਜਾ ਰਿਹਾ ਦਰਜ?
ਇਹ ਤੇ ਹਾਂਜੀ, ਜਲਦ ਪਰਚਾ ਦਰਜ ਹੋਣਾ ਹੀ ਕਰ ਰਹੇ ਹਾਂ ਅਸੀਂ।
ਠੀਕ ਹੈ ਜੀ।